ਅੰਮ੍ਰਿਤਸਰ ਕਸਟਮ ਚੌਂਕ ਦੇ ਵਿੱਚ ਗੁੰਮ ਹੋਇਆ ਮੋਬਾਈਲ ਫੋਨ ਟਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਕੀਤਾ ਗਿਆ ਮਾਲਕਾਂ ਦੇ ਹਵਾਲੇ। ਕਸਟਮ ਚੌਂਕ ਦੇ ਵਿੱਚ ਇੱਕ ਕਪਲ ਜਾਂਦਾ ਹੈ, ਜਿਸ ਦਾ ਫੋਨ ਡਿੱਗ ਜਾਂਦਾ ਤੇ ਉਹ ਫੋਨ ਟਰੈਫਿਕ ਪੁਲਿਸ ਮੁਲਾਜ਼ਮ ਨੂੰ ਮਿਲਦਾ ਹੈ। ਜਦੋਂ ਉਹ ਉਸ ਦੇ ਉੱਤੇ ਕਾਲ ਕਰਦੇ ਨੇ ਤੇ ਟਰੈਫਿਕ ਪੁਲਿਸ ਮੁਲਾਜ਼ਮ ਵੱਲੋਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਸੀਂ ਕਸਟਮ ਚੌਂਕ 'ਚ ਆ ਜਾਓ ਤੇ ਆਪਣਾ ਮੋਬਾਈਲ ਫੋਨ ਲੈ ਜਾਓ। ਉੱਥੇ ਹੀ ਜਿਨ੍ਹਾਂ ਦਾ ਮੋਬਾਈਲ ਫੋਨ ਗਵਾਚਾ ਹੈ, ਉਹਨਾਂ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਕਿ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਸਾਡਾ ਗੁੰਮ ਹੋਇਆ ਫੋਨ ਪੁਲਿਸ ਅਧਿਕਾਰੀਆਂ ਵੱਲੋਂ ਵਾਪਸ ਮੋੜ ਦਿੱਤਾ ਗਿਆ ਹੈ। ਅੱਜ ਦਿਨ ਐਤਵਾਰ 5 ਤਰੀਕ, ਸਮਾਂ ਤਕਰੀਬਨ 11:40 ਮਿੰਟ ਦੀਆਂ ਇਹ ਤਸਵੀਰਾਂ ਨੇ।
ਮੇਰਾ ਨਾਮ ਭਾਈ ਕਰਨ ਸਿੰਘ ਹੈਗਾ ਜੀ।
ਕੀ ਹੋਇਆ ਜੀ ਅੱਜ?
ਮੋਬਾਈਲ ਘਰੋਂ ਨਿਕਲੇ ਆ ਤੇ ਬੈਠੇ ਐਕਟਿਵਾ ਤੇ ਜੇਬ ਚੋਂ ਮੋਬਾਈਲ ਡਿੱਗ ਗਿਆ ਸੜਕ ਤੇ।
ਕਿੱਥੇ ਕਰਕੇ ਗਿਰਿਆ ਜੀ?
ਆਪਣਾ ਨਵੀਂ ਵਾਦੀ ਚੌਂਕ ਨਹੀਂ ਆ, ਉਧਰੋਂ ਡਿੱਗਾ ਤੇ ਭਾਈ ਨਹੀਂ ਆ ਰਹੇ ਸੀ ਇਧਰੋਂ ਵੱਡੇ ਭਾਈ, ਤੇ ਇਹਨਾਂ ਨੇ ਜਾਣ ਕੇ ਫੜ ਕੇ ਤੇ ਕੋਲ ਆਈ ਕੀਤੀ ਤੇ ਭਾਈ ਨੇ ਚੁੱਕ ਕੇ ਕਹਿੰਦੇ ਵੀ ਆਪਣਾ ਫੋਨ ਲੈ ਜਾਓ, ਉੱਥੇ ਹੀ ਹੈਗੇ ਆ ਜਾਣੀ ਕਿ।
ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਜੀ ਅੱਜ?
ਬਹੁਤ ਵਧੀਆ ਭਾਈ, ਪਰ ਹਾਂ ਭਾਈ ਉਹਨਾਂ ਦੀ ਬਹੁਤ ਵਧੀਆ ਤੇ
ਕਸਟਮ ਚੌਂਕ ਆ।
ਹਾਂ, ਕਸਟਮ ਚੌਂਕ 'ਚ ਭਾਈ ਨੇ ਡਿਊਟੀ ਕਰ ਰਹੇ ਸੀ। ਉਹਨਾਂ ਕਿਹਾ ਵੀ ਆ ਕੇ ਆਪਣਾ ਫੋਨ ਲੈ ਜਾਓ। ਠੀਕ ਹੈ।
ASM Manjeet Singh, ਜੋ ਕਸਟਮ ਚੌਂਕ ਤੇ ਡਿਊਟੀ ਕਰ ਰਿਹਾ, ਜਿਹੜਾ ਸਾਨੂੰ ਇੱਕ ਮੋਬਾਈਲ ਮਿਲਿਆ, ਜਿਹੜਾ ਮੋਬਾਈਲ ਉਹਦੇ ਮੀਆਂ ਬੀਵੀ ਦੇ ਹਵਾਲੇ ਕੀਤਾ ਗਿਆ। ਉਹਨਾਂ ਨਾਲ ਬਹੁਤ ਦਿਲੋਂ ਧੰਨਵਾਦ ਕੀਤਾ ਜੀ।
ਤੇ ਕਿੱਥੋਂ ਲੱਭਾ ਸੀ ਸਰ ਤੁਹਾਨੂੰ?
ਆ ਚੌਂਕ ਦੇ ਨੇੜੇ ਤੋਂ ਲੱਭਾ ਜੀ।
ਤੇ ਇਹਨਾਂ ਦੇ ਨਾਲ ਰਾਬਤਾ ਕਿਸ ਤਰ੍ਹਾਂ ਕੀਤਾ ਗਿਆ ਜੀ?
ਇਹਨਾਂ ਦਾ ਫੋਨ ਆਇਆ ਜੀ, ਫੋਨ ਅਟੈਂਡ ਕੀਤਾ ਤੇ ਉਹਨਾਂ ਨੇ ਕਿਹਾ ਸਾਡਾ ਫੋਨ ਡਿੱਗਾ, ਮੈਂ ਆਣ ਕੇ ਫੋਨ ਲਾ ਦਿਓ ਜੀ ਆਪਣਾ ਜੀ।
ਆਪਣੀ ਡਿਊਟੀ ਕਿੱਥੇ ਹੈ ਜੀ?
ਕਸਟਮ, ਆਪਣੀ ਕਸਟਮ ਚੌਂਕ ਡਿਊਟੀ ਹੈ ਜੀ।